ਇਹ ਤਸਵੀਰ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਫਤਿਹਗੜ੍ਹ ਸਾਹਿਬ ਦੀ ਰਹਿਣ ਵਾਲੀ ਮਨਪ੍ਰੀਤ ਦੀ, ਜੋ ਵਿਜ਼ਿਟਰ ਵੀਜ਼ੇ ਤੇ ਸੱਤ ਫਰਵਰੀ ਨੂੰ dubai ਗਈ ਸੀ, ਪਰ ਸ਼ੂਗਰ ਦੀ ਬਿਮਾਰੀ ਦੇ ਚੱਲਦੇ ਉੱਥੇ ਜਾ ਕੇ ਉਸ ਦੀ ਤਬੀਅਤ ਵਿਗੜ ਗਈ ਤੇ ਕੁਝ ਦਿਨਾਂ ਬਾਅਦ ਹੀ ਉਸ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਵੱਲੋਂ ਸਰਬੱਤ ਦਾ ਭਲਾ ਟਰਸਟ ਨੂੰ ਮਨਪ੍ਰੀਤ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਉਣ ਦੀ ਗੁਹਾਰ ਲਗਾਈ ਗਈ, ਜਿਸ ਤੋਂ ਬਾਅਦ ਬੀਤੇ ਦਿਨੀ ਮ੍ਰਿਤਕਾ ਮਨਪ੍ਰੀਤ ਦੀ ਮ੍ਰਿਤਕ ਦੇਹ ਵਾਪਸ ਵਤਨ ਲਿਆਂਦੀ ਗਈ ਤਾਂ ਤੁਸੀਂ ਵੇਖ ਸਕਦੇ ਹੋ ਕਿ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਸੀ। ਟਰਸਟ ਦੇ ਮੈਂਬਰ ਦਾ ਕਹਿਣਾ ਸੀ ਕਿ ਹੁਣ ਤੱਕ ਸਾਡੀ ਸੰਸਥਾ ਵੱਲੋਂ ਬਾਨਵੇਂ ਮ੍ਰਿਤਕ ਦੇਹਾਂ ਨੂੰ ਭਾਰਤ ਲਿਆਂਦਾ ਜਾ ਚੁੱਕਿਆ ਹੈ।
ਨਾਲ ਬਾਈ ਕਿੱਕਰ ਸਿੰਘ ਜੀ ਨੇ, ਇਹਨਾਂ ਦੀ ਬੇਟੀ ਗਈ ਸੀ dubai ਸੱਤ ਫਰਵਰੀ ਨੂੰ ਅਤੇ ਉਹ ਤੇਰ੍ਹਾਂ ਫਰਵਰੀ ਨੂੰ ਬਿਮਾਰ ਹੋ ਗਈ ਸੀ। ਉਹ ਸ਼ੂਗਰ ਘਟਣ ਕਰਕੇ ਉਹ death ਹੋ ਗਈ ਸੀ ਸੋਲ੍ਹਾਂ ਫਰਵਰੀ ਨੂੰ। ਅਤੇ ਅਸੀਂ dubai ਕੁੜੀ death ਹੋਣ ਤੋਂ ਬਾਅਦ ਸਾਡਾ ਸੰਪਰਕ ਪਟਿਆਲੇ ਸਰਦਾਰ ਐਸ ਪੀ ਸਿੰਘ ਓਬਰਾਏ ਸਾਹਿਬ ਨਾਲ ਹੋਇਆ, ਜੋ ਕਿ ਸਾਡੇ ਮਤਲਬ ਪੰਜਾਬ ਵਿੱਚ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਚਲਾ ਰਹੇ ਨੇ। ਫਿਰ ਅਸੀਂ ਉਹਨਾਂ ਦੀ ਮਦਦ ਨਾਲ dubai ਤੋਂ ਕੋਈ ਡੈੱਡ ਬੋਡੀ ਅੱਜ ਕੁੜੀ ਵਾਪਸ ਆ ਰਹੀ ਆ ਅਤੇ ਅਸੀਂ ਬਹੁਤ ਧੰਨਵਾਦੀ ਸਰਦਾਰ ਓਬਰਾਏ ਸਾਹਿਬ ਦੇ, ਜਿਨ੍ਹਾਂ ਦੀ ਮਦਦ ਦੇ ਨਾਲ ਸਾਡੀ ਲੜਕੀ ਦੀ ਡੈੱਡ ਬੋਡੀ ਅੱਜ ਪੰਜਾਬ ਵਿੱਚ ਵਾਪਸ ਆ ਰਹੀ।
ਮਨਪ੍ਰੀਤ ਕੌਰ ਅ, ਵਾਸੀ ਪਿੰਡ ਅ, ਨਰੈਣਗੜ੍ਹ, ਅ, ਜ਼ਿਲ੍ਹਾ ਅ, ਫਤਿਹਗੜ੍ਹ ਸਾਹਿਬ, ਉਹਦੀ ਡੈੱਡ ਬੋਡੀ ਆ ਰਹੀ ਆ। ਉਹ ਲੜਕੀ ਫਰਵਰੀ ਮਹੀਨੇ ਗਈ ਸੀ, ਕਰੀਬ ਸੱਤ ਤਰੀਕ ਦੇ ਕਰੀਬ ਗਈ ਸੀਗੀ ਇੱਥੋਂ ਵਿਜ਼ਟਰ ਵੀਜ਼ੇ ਦੇ ਉੱਤੇ। ਤੇਰਾਂ ਤਰੀਕ ਨੂੰ ਜਾ ਕੇ ਉਹ ਬਿਮਾਰ ਹੋ ਗਈ। ਉਹ ਥੋੜ੍ਹਾ ਸ਼ੂਗਰ ਦੀ ਪੇਸ਼ੈਂਟ ਸੀਗੀ ਪਤਾ ਲੱਗਾ ਜੀ, ਤੇ ਤੇ ਸੋਲਾਂ ਤਰੀਕ ਨੂੰ ਉਹਦੀ ਮੌਤ ਹੋ ਗਈ। ਸ- ਉਹਨਾਂ ਉਸ ਪਰਿਵਾਰ ਨੇ ਫਿਰ ਸਰਦਾਰ ਐਸ ਪੀ ਸਿੰਘ ਓਬਰਾਏ ਉਹਨਾਂ ਨਾਲ ਮਤਲਬ ਸੰਪਰਕ ਕੀਤਾ। ਸੰਪਰਕ ਕਰਨ ਤੋਂ ਬਾਅਦ ਇਹ ਹੁਣ ਆਉਣ ਵਾਲੀਆਂ ਮਤਲਬ ਜਿੰਨੀਆਂ ਡੈੱਡ ਬੋਡੀਜ਼ ਆਈਆਂ ਨੇ, ਇਹ ਬਾਨਵੇਂ ਡੈੱਡ ਬੋਡੀ ਜਿਹੜੀ ਆ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਯਤਨਾਂ ਸਦਕਾ ਅ, ਵਾਰਸਾਂ ਤੱਕ ਪਹੁੰਚ ਚੁੱਕੀਆਂ ਨੇ।
ਇਨਸਾਨ ਕਿੰਨੇ ਹੀ ਸੁਪਨੇ ਲੈ ਕੇ ਵਿਦੇਸ਼ ਜਾਂਦਾ ਹੈ ਤੇ ਮਾਪੇ ਵੀ ਬੜੇ ਚਾਵਾਂ ਨਾਲ ਆਪਣੇ ਬੱਚਿਆਂ ਨੂੰ ਭੇਜਦੇ ਨੇ, ਪਰ ਕਿਸੇ ਨੂੰ ਨਹੀਂ ਪਤਾ ਹੁੰਦਾ ਕਿ ਹੋਣੀ ਕੀ ਸੋਚ ਕੇ ਬੈਠੀ ਹੈ। ਅੰਮ੍ਰਿਤਸਰ ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।